ਨੀ ਸਾ ਗਾ ਨੀ ਸਾ ਨੀ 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 ਦਾ ਦਾ ਨੀ ਸਾ ਗਾ ਮ ਗਾ ਮ ਗਾ ਸਾ ਸਾ ਨੀ ਸਾ ਗਾ ਨੀ ਸਾ ਨੀ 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 ਦਾ ਨੀ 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 ਦਾ ਦਾ ਨੀ ਸਾ ਗਾ ਮ ਮ ਸਾ ਗਾ ਮ ਗਾ ਮ ਦਾ ਦਾ ਮ ਦਾ ਨੀ ਦਾ ਨੀ ਸਾ ਨੀ ਦਾ ਨੀ ਦਾ ਨੀ ਦਾ ਪ ਪ ਦਾ ਮ ਮ ਪ ਗਾ ਗ ਰੇ ਗ ਮ ਗ ਪ ਮ ਗ ਰੇ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਅੱਜ ਅਸੀਂ ਪਹੁੰਚੇ ਸੀ ਪਿੰਡ ਰਾਮਪੁਰਾ ਤੇ ਅੱਜ ਤੁਹਾਨੂੰ ਮਿਲਾ ਰਹੇ ਹਾਂ ਮਨਪ੍ਰੀਤ ਸਿੰਘ ਨਾਲ, ਜੋ ਕਿ ਵੌਇਸ ਆਫ ਪੰਜਾਬ ਦੀ ਹੁਣੇ-ਹੁਣੇ ਬਣਿਆ। ਤੇ ਅੱਜ ਮਨਪ੍ਰੀਤ ਨਾਲ ਗੱਲਾਂ ਬਾਤਾਂ ਵੀ ਕ- ਕਰਾਂਗੇ ਤੇ ਗਾਣੇ ਵੀ ਸੁਣਾਂਗੇ। ਤੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ
ਸੰਦਲੀ ਸੁਪਨੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਹਾਂਜੀ, ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।
ਜੀ, ਤੇ ਨੂੰ ਮੈਂ ਮੁਬਾਰਕਾਂ ਦਿੰਦਾ, ਤੁਸੀਂ ਵੌਇਸ ਆਫ ਪੰਜਾਬ ਦੀ ਬਣੇ ਹੋ।
Thank you ਜੀ।
ਤੇ ਕਿਉਂਕਿ ਐਡਾ ਜਿਹੜਾ ਮੁਕਾਮ ਹਾਸਲ ਕਰਨਾ ਬਹੁਤ ਵੱਡੀ ਗੱਲ ਹੈ, ਠੀਕ ਹੈ ਨਾ?
ਹਾਂਜੀ
ਇੱਕ ਤਾਂ ਤੁਸੀਂ ਅ, ਤੁਹਾਡੀ ਉਮਰ ਵੀ ਛੋਟੀ ਹੈ ਤੇ ਮੁਕਾਮ ਬਹੁਤ ਵੱਡਾ ਹਾਸਲ ਕੀਤਾ, ਮੈਨੂੰ ਬਹੁਤ ਖੁਸ਼ੀ ਹੋਈ। ਤਾਂ ਕਰਕੇ ਮੈਂ ਤਾਂ ਅ, ਤੁਹਾਡੀ ਵੀਡੀਓਜ਼ ਵਗੈਰਾ ਦੇਖੀਆਂ ਸੀ, ਮੈਂ ਤੁਹਾਡੇ ਤੱਕ ਪਹੁੰਚਿਆ, ਮੈਨੂੰ ਬਹੁਤ ਚੰਗਾ ਲੱਗਿਆ, ਕਿਉਂਕਿ ਮੈਂ ਇਹੋ ਜਿਹੇ ਜਿਹੜੇ ਬੱਚਿਆਂ ਦੀ ਐਪਰੀਸ਼ੀਏਟ ਕਰਦਾ, ਸ਼ਲਾਘਾ ਕਰਦਾ ਹਨਾ, ਆਉਣ ਵਾਲੇ ਜਿਹੜੇ ਦੇਸ਼ ਦਾ ਭਵ- ਭਵਿੱਖ ਆ।
ਹਾਂਜੀ।
ਤੇ ਤੁਸੀਂ ਬਹੁਤ ਵੱਡਾ ਜਿਹੜਾ ਮੁਕਾਮ ਹਾਸਲ ਕੀਤਾ, ਬਹੁਤ ਬਹੁਤ ਤੁਹਾਨੂੰ ਮੈਂ ਮੁਬਾਰਕਾਂ ਮੇਰੇ ਮੇਰੇ ਵੱਲੋਂ ਤੇ ਸੰਦਲੀ ਸੁਪਨੇ ਚੈਨਲ ਵੱਲੋਂ, ਠੀਕ ਹੈ। ਤੇ ਜਿਹੜੀ ਤੁਸੀਂ ਮਿਊਜ਼ਿਕ ਦੀ ਸਟੱਡੀ ਕੀਤੀ ਆ, ਉਹ ਕਿੱਥੋਂ ਅਮ, ਪ੍ਰਾਪਤ ਕੀਤੀ ਹੈ?
ਜੀ, ਸਾਡੇ ਘਰ 'ਚ ਸਾਰੇ ਗਾਉਂਦੇ ਵਜਾਉਂਦੇ ਸੀ। ਪਹਿਲਾਂ ਤਾਂ ਮੇਰੇ ਡੈਡੀ ਹਾਰਮੋਨੀਅਮ ਪਲੇ ਕਰਦੇ ਸੀ, ਉਹਨਾਂ ਤੋਂ ਹੀ ਮੈਂ ਥੋੜ੍ਹਾ ਥੋੜ੍ਹਾ ਸਿੱਖਿਆ।
ਜੀ। ਜੀ।
ਫਿਰ ਇਹ ਤੋਂ ਬਾਅਦ ਮੇਰੇ ਪਾਪਾ ਜੀ ਉਹ ਵਜਾਉਂਦੇ ਸੀਗੇ, ਇੱਕ ਥੋੜ੍ਹਾ ਜਿਹਾ ਉਹ ਹੁੰਦਾ ਸੀਗਾ ਕੀਬੋਰਡ, ਉਹ ਵਜਾਉਂਦੇ ਪਲੇ ਕਰਦੇ ਸੀ।
ਜੀ। ਜੀ।
ਅਤੇ ਹੁਣ ਫਿਰ ਮੇਰਾ ਭਰਾ ਕਮੈਂਟਰੀ ਕਰਦਾ ਸੀ, ਇਹ ਤੋਂ ਹੀ ਮੈਨੂੰ।
ਜੀ। ਮਨਪ੍ਰੀਤ, ਤੈਨੂੰ ਜਿਹੜਾ ਗਾਉਣ ਦਾ ਸ਼ੌਂਕ ਕਿਵੇਂ ਪਿਆ?
ਜੀ, ਮੈਂ ਸਾਰਿਆਂ ਨਾਲੋਂ ਪਹਿਲਾਂ ਛੋਟੇ ਹੁੰਦੇ ਹੀ ਚਾਰ ਸਾਲ ਦਾ, ਉਹ ਤੋਂ ਹੀ ਗਾਉਂਦਾ ਆ ਰਿਹਾ ਜੀ ਮੈਂ।
ਜੀ। ਜੀ।
ਪਹਿਲਾਂ ਮੇਰੇ ਡੈਡੀ ਗਾਉਂਦੇ ਸੀ, ਉਹ ਵੀ ਦੀਵਾਨਾਂ 'ਤੇ ਆਉਂਦੇ ਆ, ਹਾਰਮੋਨੀਅਮ ਪਲੇ ਕਰਦੇ ਆ, ਅਤੇ ਉੱਥੋਂ ਹੀ ਮੈਨੂੰ ਗਾਉਣ ਦਾ ਸ਼ੌਂਕ ਪਿਆ ਅਤੇ ਹੁਣ ਵੀ ਮੈਂ ਹੋਰ ਹੋਰ ਜ਼ਿਆਦਾ ਮਿਹਨਤ ਕਰਦਾ ਆ ਰਿਹਾ।
ਜੀ। ਜੀ।
ਅੱਗੇ ਮੈਨੂੰ ਹੈਗਾ ਮੈਂ ਬੰਬੇ ਜਿੱਤਿਆ ਵਾਂ।
ਤੇ ਮਨਪ੍ਰੀਤ ਪੜ੍ਹਾਈ ਕਿਹੜੇ ਕ- ਸਕੂਲ ਚ ਕਰ ਰਿਹਾ ਅੱਜ ਕੱਲ੍ਹ?
ਜੀ, ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਰਾਮਪੁਰਾ।
ਰਾਮਪੁਰੇ ਪੜ੍ਹ ਰਹੇ ਹੋ, ਠੀਕ ਹੈ ਜੀ। ਪਰਿਵਾਰ ਦੇ ਵਿੱਚ ਕੌਣ ਕੌਣ ਹੋ ਤੁਸੀਂ?
ਜੀ, ਮੇਰੇ ਪਹਿਲਾਂ ਤਾਂ ਮੇਰੇ ਮੰਮੀ ਡੈਡੀ, ਇਹ ਤੋਂ ਬਾਅਦ ਦਾਦਾ ਦਾਦੀ ਨੇ, ਦੋ ਤਾਏ ਨੇ ਜੀ।
ਜੀ।
ਅਸੀਂ ਸਾਰੀ ਜੁਆਇੰਟ ਫੈਮਿਲੀ ਰਹਿੰਦੇ ਹਾਂ ਜੀ।
ਜੀ।
ਹਾਂਜੀ।
ਜਿਵੇਂ ਹੁਣ ਤੂੰ ਵੌਇਸ ਆਫ ਪੰਜਾਬ ਦੀ ਬਣਿਆ, ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ, ਵੌਇਸ ਆਫ ਪੰਜਾਬ the winner ਬਣਿਆ ਜੀ ਮੈਂ।
ਜੀ।
ਮੈਨੂੰ ਹੋਰ ਆ ਕਿ ਮੈਂ ਬੰਬੇ ਵੀ ਜਿੱਤਿਆ ਵਾਂ ਜੀ, ਉੱਥੋਂ ਵੀ ਆਪਦਾ ਨਾਂ ਚਮਕਾਵਾਂ ਅਤੇ ਮਾਤਾ ਪਿਤਾ ਦਾ ਸਾਰਿਆਂ ਦਾ ਹੀ ਨਾਮ ਚਮਕਾਵਾਂ, ਪਿੰਡ ਰਾਮਪੁਰੇ ਦਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਾ ਜੀ।
ਜੀ। ਜੀ। ਜੀ। ਜੀ।
ਹਾਂਜੀ।
ਤੇ ਸਾਨੂੰ ਦੋ ਬੋਲ ਜ਼ਰੂਰ ਸੁਣਾਓ, ਜਿਹੜਾ ਤੁਸੀਂ ਵੌਇਸ ਆਫ ਪੰਜਾਬ ਦੇ ਵਿੱਚ ਜਦੋਂ ਵਿਨਰ ਬਣੇ ਸੀ, ਉਹ ਸਾਨੂੰ ਗਾਣਾ ਜ਼ਰੂਰ ਸੁਣਾਓ, ਦਰਸ਼ਕਾਂ ਨੂੰ ਵੀ ਸੁਣਾਓ ਦੇਣ।
ਹਾਂਜੀ ਹਾਂਜੀ। ਹੂੰ ਨੀ ਸਾ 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 ਨੀ ਸਾ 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 ਗਾ ਗਾ ਸਾ ਨੀ ਸਾ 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 ਨੀ ਸਾ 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 ਪਾ ਨੀ ਸਾ ਨੀ ਸਾ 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 ਨੀ ਸਾ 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 ਗਾ ਗਾ ਸਾ ਨੀ ਸਾ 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 ਨੀ ਸਾ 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 ਪਾ ਨੀ ਸਾ। ਨਾ ਜਾਵੀਂ ਢੋਲਣਾ, ਨਾ ਨਾ ਜਾਵੀਂ ਢੋਲਣਾ, ਨਾ ਜਾਵੀਂ ਢੋਲਣਾ, ਨਾ ਜਾਵੀਂ ਢੋਲਣਾ, ਰਾਵਾਂ ਚ ਰੋਲਣਾ, ਰਾਵਾਂ ਚ ਰੋਲਣਾ। ਤੇਰੇ ਨਾਲ ਚੰਨਾ ਦੁੱਖ ਸੁੱਖ ਮੈਂ ਫੋਲਣਾ, ਨਾ ਜਾਵੀਂ ਢੋਲਣਾ, ਨਾ ਜਾਵੀਂ ਓ ਢੋਲਣਾ। ਰੁੱਸ ਕੇ ਨਾ ਜਾ, ਦੇ ਨਾ ਸਜ਼ਾ, ਸੁਣ ਲੈ ਤੂੰ ਦਿਲ ਦੀ ਸਦਾ। ਸਾ ਨੀ ਪਾ ਨੀ ਪਾ ਮ ਪਾ ਮ ਗਾ ਗਾ ਮਾ ਨੀ ਦਾ ਪਾ ਗਾ ਮਾ ਨੀ ਦਾ ਪਾ ਗਾ ਮਾ ਨੀ ਦਾ ਸਾ ਨੀ ਸਾ ਨੀ ਪਾ ਨੀ ਪਾ ਮ ਪਾ ਮ ਗਾ ਮ ਗਾ ਰੇ। ਰੁੱਸ ਕੇ ਨਾ ਜਾ, ਦੇ ਨਾ ਸਜ਼ਾ, ਸੁਣ ਲੈ ਤੂੰ ਦਿਲ ਦੀ ਸਦਾ। ਜਾਨੀਆਂ ਮੇਰੇ ਦਿਲ ਜਾਨੀਆਂ, ਜੀਣਾ ਕੀ ਜੇ ਤੂੰ ਵੀ ਹੱਸ ਕੇ ਨਹੀਂ ਬੋਲਣਾ, ਨਾ ਜਾਵੀਂ ਢੋਲਣਾ, ਨਾ ਜਾਵੀਂ ਢੋਲਣਾ।
ਬਹੁਤ ਸੋਹਣਾ ਮਨਪ੍ਰੀਤ, ਤੁਸੀਂ ਤਾਂ ਰੰਗ ਬੰਨ੍ਹਤੇ ਹਨਾ। ਅਹ ਮਨਪ੍ਰੀਤ, ਹੁਣ ਤੱਕ ਤੁਸੀਂ ਕਿੱਥੇ ਕਿੱਥੇ ਜਿਹੜੀ ਪਰਫਾਰਮੈਂਸ ਕਰ ਚੁੱਕੇ ਹੋ?
ਪਹਿਲਾਂ ਤਾਂ ਜੀ ਸਾਡੇ ਸਾਲਾਂ ਚ ਰਵਿਦਾਸ ਧਰਮਸ਼ਾਲਾ ਚ ਉੱਥੇ ਲੋਹੜੀ ਦਾ ਪ੍ਰੋਗਰਾਮ ਹੁੰਦਾ, ਧੀਆਂ ਦੀ ਲੋਹੜੀ, ਉਹ ਮੇਰੀ ਪਹਿਲੀ ਸਟੇਜ ਆ।
ਜੀ। ਜੀ।
ਤੇ ਉਸ ਤੋਂ ਬਾਅਦ ਜੀ ਮੈਂ ਹੁਨਰਬਾਜ਼ ਮੁਕਾਬਲੇ 'ਚ ਗਿਆ ਅਤੇ ਉੱਥੋਂ ਦਾ ਵੀ ਮੈਂ ਵਿਨਰ ਬਣ ਗਿਆ ਸੀ।
ਜੀ। ਜੀ।
ਅਤੇ ਉਸ ਤੋਂ ਬਾਅਦ ਅਸੀਂ ਬੰਬੇ ਗਏ ਸੀ, ਉੱਥੇ ਢਾਈ ਤਿੰਨ ਮਹੀਨੇ ਲਾ ਕੇ ਆਏ ਹਾਂ।
ਜੀ। ਜੀ।
ਉੱਥੋਂ ਮੈਂ ਰਹਿ ਗਿਆ ਸੀ, ਸਟੂਡੀਓ ਰਾਊਂਡ ਤੱਕ ਨਹੀਂ ਪਹੁੰਚਿਆ ਗਿਆ, ਇਸ ਲਈ ਮੈਂ ਦੱਬ ਕੇ ਮਿਹਨਤ ਕੀਤੀ ਤੇ ਵਾਇਸ ਆਫ ਪੰਜਾਬ ਦਾ ਵਿਨਰ ਬਣਿਆ ਜੀ ਮੈਂ।
ਜੀ। ਜੀ। ਜੀ, ਵੀ ਪਹਿਲਾਂ ਬੰਬੇ ਗਏ ਸੀ, ਉੱਥੇ ਕੁਛ ਘਾਟ ਸੀ ਜਾਂ ਫਿਰ ਤੁਸੀਂ ਜਿਹੜੇ ਉਹਦੇ ਗੁਰ ਹੋਰ ਸੁੱਖੇ ਹਨਾ ਸਿੱਖੇ, ਵੌਇਸ ਆਫ ਪੰਜਾਬ ਦੀ ਬਣੇ ਹੋ। ਮਨਪ੍ਰੀਤ, ਹੁਣ ਤੱਕ ਤੂੰ ਕਿੱਥੋਂ ਕਿੱਥੋਂ ਸਨਮਾਨਿਤ ਹੋ ਚੁੱਕਿਆ?
ਜੀ ਲੋਹੜੀ ਤੋਂ ਹੋਇਆ ਸੀ ਸਰ ਨੂੰ ਪਹਿਲਾਂ ਤਾਂ ਮੈਨੂੰ ਸਨਮਾਨਿਤ, ਇਹ ਬਾਅਦ ਹੁਨਰਬਾਜ਼ ਮੁਕਾਬਲੇ 'ਚ ਮੈਨੂੰ ਇੱਕੀ ਸੌ ਰੁਪਏ ਦਾ ਪ੍ਰਾਈਜ਼ ਦਿੱਤਾ ਗਿਆ ਸੀ ਤੇ ਟਰੋਫੀ ਸੀਲਟ, ਤੇ ਮੈਨੂੰ ਸਕੂਲ 'ਚੋਂ ਵੀ ਸਨਮਾਨਿਤ ਟਰੋਫੀ ਦਿੱਤੀ ਸੀ ਜੀ, ਉੱਥੇ ਵੀ ਮੇਰਾ ਸਨਮਾਨਿਤ ਕੀਤਾ ਗਿਆ।
ਜੀ। ਜੀ। ਜੀ।
ਅਤੇ ਇਸ ਤੋਂ ਬਾਅਦ ਜਦੋਂ ਮੈਂ ਹੈਪੀ ਵੀਰ ਨਾਲ ਜਾਂਦਾ ਜੀ ਟੂਰਨਾਮੈਂਟ ਤੇ, ਅਤੇ ਉੱਥੇ ਵੀ ਮੇਰਾ ਸਨਮਾਨਿਤ ਕਰਦੇ ਆ ਜੀ।
ਜੀ। ਜੀ।
ਹਾਂਜੀ।
ਤੇ ਮਨਪ੍ਰੀਤ, ਸਾਨੂੰ ਇੱਕ ਗਾਣਾ ਹੋਰ ਸੁਣਾ ਦੇ, ਕਿਉਂਕਿ ਰੰਗ ਜੇ ਬੰਨ੍ਹਦੇ ਹਨਾ, ਤੇ ਆਪਾਂ ਗਾਣਾ ਇੱਕ ਦਰਸ਼ਕਾਂ ਨੂੰ ਹੋਰ ਸੁਣਾ ਦਈਏ, ਸੁਣਾ ਦਿਓ।
ਹੂੰ ਆਉਂਦੀਆਂ ਨਸੀਬਾਂ ਨਾਲ ਏ ਘੜੀਆਂ, ਆਉਂਦੀਆਂ ਨਸੀਬਾਂ ਨਾਲ ਏ ਘੜੀਆਂ, ਤੇਰੇ ਸਿਰ ਨੂੰ ਸਜਾਇਆ ਲਾਲਾ ਫੁੱਲ ਕਲੀਆਂ, ਤੇਰੇ ਸਿਰ ਨੂੰ ਸਜਾਇਆ ਲਾਲਾ ਫੁੱਲ ਕਲੀਆਂ। ਆਉਂਦੀਆਂ ਨਸੀਬਾਂ ਨਾਲ ਏ ਘੜੀਆਂ, ਆਉਂਦੀਆਂ ਨਸੀਬਾਂ ਨਾਲ ਏ ਘੜੀਆਂ, ਤੇਰੇ ਸਿਰ ਨੂੰ ਸਜਾਇਆ ਲਾਲਾ ਫੁੱਲ ਕਲੀਆਂ, ਤੇਰੇ ਸਿਰ ਨੂੰ ਸਜਾਇਆ ਲਾਲਾ ਫੁੱਲ ਕਲੀਆਂ। ਪੂਰੀ ਸਾਡੇ ਦਿਲ ਦੀ ਮੁਰਾਦ ਅੱਜ ਹੋਈ ਏ, ਮੇਰੇ ਨਾਲੋਂ ਵੱਧ ਖੁਸ਼ ਹੋਣਾ ਨਾ ਕੋਈ ਏ, ਮੇਰੇ ਨਾਲੋਂ ਵੱਧ ਖੁਸ਼ ਹੋਣਾ ਨਾ ਕੋਈ ਏ। ਖੁਸ਼ੀਆਂ ਨੇ ਵਿਹੜੇ ਵਿੱਚ ਲਾਈਆਂ ਖੜੀਆਂ, ਖੁਸ਼ੀਆਂ ਨੇ ਵਿਹੜੇ ਵਿੱਚ ਲਾਈਆਂ ਝੜੀਆਂ, ਤੇਰੇ ਸਿਰ ਨੂੰ ਸਜਾਇਆ ਲਾਲਾ ਫੁੱਲ ਕਲੀਆਂ, ਤੇਰੇ ਸਿਰ ਨੂੰ ਸਜਾਇਆ ਲਾਲਾ ਫੁੱਲ ਕਲੀਆਂ।
ਬਹੁਤ ਸੋਹਣਾ ਮਨਪ੍ਰੀਤ। ਤੇ ਮਨਪ੍ਰੀਤ, ਜਦੋਂ ਤੂੰ ਵੌਇਸ ਆਫ ਪੰਜਾਬ ਦੀ ਬਣਿਆ ਸੀਗਾ ਤੇ ਉੱਥੇ ਤੈਨੂੰ ਕਿਸ ਚੀਜ਼ ਨਾਲ ਸਨਮਾਨਿਤ ਕੀਤਾ ਗਿਆ?
ਉੱਥੇ ਹੀ ਮੈਨੂੰ ਇੱਕ ਤਾਂ ਮੈਡਲ ਮਿਲਦੇ ਸੀ ਉੱਥੇ ਹੀ, ਹਰ ਇੱਕ ਮੇਰੇ ਐਪੀਸੋਡ 'ਚ ਮੈਨੂੰ ਮੈਡਲ ਮਿਲਿਆ ਅਤੇ ਮਾਈਕ।
ਜੀ। ਜੀ। ਜੀ।
ਕੋਈ ਕੋਈ ਹੋ ਐਪੀਸੋਡ ਜਿਹਦੇ 'ਚ ਨਹੀਂ ਮਿਲੇ, ਜਿਹਦੇ 'ਚ ਮੈਥੋਂ ਗਲਾ ਜਾਂ ਨਹੀਂ ਉਹ ਹੁੰਦਾ ਸੀਗਾ।
ਜੀ। ਜੀ।
ਅਤੇ ਉਹ ਮੈਡਲ ਮੈਂ ਸਾਰੇ ਸਾਥੀਆਂ ਨੂੰ ਵੰਡਿਆ ਆਪਦਿਆਂ ਨੂੰ, ਉਹਨਾਂ ਉਹ ਜਿਹੜੇ ਰਹਿ ਗਏ ਸੀ ਗ੍ਰੈਂਡ ਫਿਨਾਲੇ 'ਚ।
ਅੱਛਾ, ਜਿਹਨੂੰ ਜਿਹੜੇ ਗ੍ਰੈਂਡ ਫਾਈਨਲ ਦੇ ਵਿੱਚ ਰਹਿ ਗਏ ਸੀ ਉਹਨਾਂ ਨੂੰ ਵੀ ਤੂੰ ਟਰਾਫੀਆਂ ਜਿਹੜਾ ਮੈਡਲ ਮਿਲਿਆ ਉਹਨਾਂ ਨੂੰ ਦੇ ਕੇ ਆਇਆ, ਬਹੁਤ ਵੱਡੀ ਗੱਲ ਹੈ।
ਹਾਂਜੀ ਹਾਂਜੀ ਅਤੇ ਮੈਨੂੰ ਇੱਕ ਟਰਾਫੀ ਦਿੱਤੀ ਆ ਤੇ ਤਿੰਨ ਲੱਖ ਰੁਪਏ ਦਾ ਪ੍ਰਾਈਜ਼ ਦਿੱਤਾ ਜੀ।
ਜੀ, ਮੁਬਾਰਕਾਂ ਫੇਰ ਤੈਨੂੰ, ਹਨਾ।
ਹਾਂਜੀ।
ਮਨਪ੍ਰੀਤ, ਜਦੋਂ ਤੂੰ ਵੌਇਸ ਆਫ ਪੰਜਾਬ ਦੀ ਬਣ ਕੇ ਆਇਆ, ਪਿੰਡ ਪਹੁੰਚਿਆ ਤੇ ਪਿੰਡ ਪੱਧਰ ਵੱਲੋਂ ਵੀ ਤੁਹਾਨੂੰ ਜਿਹੜਾ ਸਨਮਾਨ ਕੀਤਾ ਗਿਆ?
ਹਾਂਜੀ, ਜਦੋਂ ਮੈਂ ਉੱਥੋਂ ਆਇਆ ਸੀ ਮੋਹਾਲੀ ਤੋਂ ਅਤੇ ਮੇਰਾ ਪਿੰਡ ਵਾਲਿਆਂ ਨੇ ਮੇਰਾ ਬਹੁਤ ਹੀ ਸਾਥ ਦਿੱਤਾ ਤੇ ਹਾਰਾਂ ਨਾਲ ਮੇਰਾ ਸਨਮਾਨਿਤ ਕੀਤਾ, ਸਵਾਗਤ ਕੀਤਾ ਤੇ ਇੱਥੇ ਢੋਲ ਵੀ ਵਜਾਉਂਦੇ ਆ ਰਹੇ ਸੀ, ਮੈਨੂੰ ਬਹੁਤ ਖੁਸ਼ੀ ਹੋਈ।
ਜੀ। ਜੀ।
ਸਾਰੇ ਪਿੰਡ ਵਾਸੀਆਂ ਦਾ ਮੈਂ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਆਉਂਦੇ ਹੋਏ ਮੇਰਾ ਹਾਰ ਪਾਇਆ ਤੇ ਹਨਾ ਢੋਲ ਵਜਾਉਂਦੇ ਹੋਏ ਲਿਆਏ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ।
ਜੀ। ਤੇ ਮਨਪ੍ਰੀਤ, ਸਾਨੂੰ ਇੱਕ ਗਾਣਾ ਹੋਰ ਸੁਣਾ ਦੇ ਯਾਰ, ਤੇਰੀ ਆਵਾਜ਼ ਹੀ ਮੈਨੂੰ ਬਹੁਤ ਪਿਆਰੀ ਲੱਗਦੀ ਹੈ, ਇੱਕ ਗਾਣਾ ਹੋਰ ਸੁਣਾ ਦੇ।
ਹੂੰ ਬੜੀ ਗੁਸਤਾਖ ਹਾਂ ਮੈਂ, ਹੋਈਆਂ ਗੁਸਤਾਖੀਆਂ, ਤੈਥੋਂ ਬਿਨਾਂ ਦੱਸ ਕਿਨੇ ਉਹ ਦੇਣੀਆਂ ਨੇ ਮਾਫੀਆਂ। ਉਹ ਮਿਹਰਾਂ ਵਾਲਿਆ ਸਿਰ ਮੇਰੇ ਦਿਆ ਸਾਈਆਂ ਵੇ, ਮਿਹਰਾਂ ਵਾਲਿਆ ਨਿਗਾਹ ਮਿਹਰ ਦੀ ਮਾਰੀ ਵੇ ਸਜਣਾ, ਸੋਹਣਾ ਹੋ ਜਾ ਮੈਂ ਸਾਰੀ ਦੀ ਸਾਰੀ ਵੇ ਸਜਣਾ, ਓ ਸੋਹਣਾ ਹੋ ਜਾ ਮੈਂ ਸਾਰੀ ਦੀ ਸਾਰੀ ਵੇ ਸਜਣਾ। ਮਿਹਰਾਂ ਵਾਲਿਆ ਨਿਗਾਹ ਮਿਹਰ ਦੀ ਮਾਰੀ ਵੇ ਸਜਣਾ, ਸੋਹਣਾ ਹੋ ਜਾ ਮੈਂ ਸਾਰੀ ਦੀ ਸਾਰੀ ਵੇ ਸਜਣਾ, ਓ ਸੋਹਣਾ ਹੋ ਜਾ ਮੈਂ ਸਾਰੀ ਦੀ ਸਾਰੀ ਵੇ ਸਜਣਾ।
ਬਹੁਤ ਸੋਹਣਾ ਵਾ। ਮਨਪ੍ਰੀਤ, ਜਦੋਂ ਤੂੰ ਸਕੂਲ ਦੇ ਵਿੱਚ ਜਾਣਾ ਹਨਾ, ਤੇ ਉੱਥੇ ਪਤਾ ਹੀ ਆ ਟੀਚਰਾਂ ਨੂੰ ਜਾਂ ਤੇਰੇ ਨਾਲ ਦੇ ਬੱਚਿਆਂ ਨੂੰ ਪਤਾ ਹੀ ਆ ਵੀ ਯਾਰ ਮਨਪ੍ਰੀਤ ਗਾਉਂਦਾ ਬਹੁਤ ਸੋਹਣਾ, ਤੇ ਤੈਨੂੰ ਰੋਕ ਰੋਕ ਕੇ ਕਹਿੰਦੇ ਨਹੀਂ ਵੀ ਮੈਨੂੰ ਗਾਣਾ ਸੁਣਾ ਜਾ?
ਹਾਂਜੀ, ਸਾਰੇ ਟੀਚਰ ਹੀ ਕਹਿੰਦੇ ਆ ਵੀ ਗੀਤ ਸੁਣਾ ਦੇ ਮੈਨੂੰ।
ਅੱਛਾ, ਜਿੰਨੇ ਕੋਈ ਪ੍ਰੋਗਰਾਮ ਹੁੰਦੇ ਆ ਸਕੂਲ ਦੇ ਵਿੱਚ ਉੱਥੇ ਗਾਣਾ ਸੁਣਾਉਣਾ ਫਿਰ?
ਹਾਂਜੀ, ਸੁਣਾ ਦਿੰਦਾ ਜੀ।
ਜੀ, ਤੇ ਘਰੋਂ ਤੈਨੂੰ ਕਿੰਨੀ ਕੁ ਸਪੋਰਟ ਮਿਲਦੀ ਹੈ ਇੱਧਰ ਨੂੰ ਵੀ?
ਘਰੋਂ ਜੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਮਿਲਦੀ ਹੈਗੀ, ਮੈਨੂੰ ਸਾਰੇ ਐਂ ਕਹਿੰਦੇ ਆ ਵੀ ਹਾਂਜੀ ਵਧੀਆ ਗਾਈ ਤੂੰ।
ਜੀ
ਉੱਥੇ ਉੱਥੇ ਜਦੋਂ ਮੈਂ ਗਿਆ ਸੀਗਾ ਜੀ ਵੌਇਸ ਆਫ ਪੰਜਾਬ 'ਚ।
ਜੀ।
ਹਾਂਜੀ
ਤੇ ਆਉਣ ਵਾਲੇ ਸਮੇਂ ਦੀਆਂ ਤੇਰੀਆਂ ਕੀ ਪਲੈਨਿੰਗਾਂ ਨੇ, ਕੀ ਕਰਨਾ ਚਾਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ?
ਜੀ, ਮੈਂ ਹੁਣ ਸਾਰੇਗਾਮਾ ਪਾ 'ਚ ਜਾਣਾ ਚਾਹੁੰਦਾ ਜੀ, ਦੋਨੇ ਸ਼ੋਆਂ 'ਚ, ਸਿੰਗਿੰਗ ਸੁਪਰਸਟਾਰ 'ਚ ਜੀ।
ਜੀ।
ਹਾਂਜੀ, ਉੱਥੋਂ ਮੈਂ ਪਹਿਲਾਂ ਮੁੜਿਆ ਆਇਆ ਸੀ ਜੀ ਸਿੰਗਿੰਗ ਸੁਪਰਸਟਾਰ ਥ੍ਰੀ 'ਚ ਜੀ।
ਜੀ ਜੀ
ਹੁਣ ਮੈਂ ਫੋਰ 'ਚ ਜਾਣਾ ਚਾਹੁੰਦਾ ਅਤੇ ਮੈਂ ਸਰ ਦੀਪਕ ਮਧਵਾਲ ਕੋਲ ਜਾਂਦਾ, ਸਾਡਾ ਆਪਦਾ ਸਟੂਡੀਓ ਜੀ ਰਾਮਪੁਰੇ ਫੂਲ 'ਚ ਜੀ।
ਜੀ।
ਹਾਂਜੀ, ਉੱਥੋਂ ਮੈਂ ਸਿੱਖਦਾ ਅਤੇ ਹੋਰ ਮਿਹਨਤ ਜ਼ਿਆਦਾ ਕਰਕੇ ਅਤੇ ਹੁਣ ਮੈਂ ਸਾਰੇਗਾਮਾ ਪਾ ਵੀ ਜਿੱਤ ਕੇ ਆਵਾਂਗਾ।
ਜੀ। ਕਿਉਂਕਿ ਉੱਥੇ ਜਿਹੜੀ ਹੈਗੀ ਆ ਟਫ ਹੋਣ ਵਾਲਾ ਤੇਰਾ ਪ੍ਰਤੀਯੋ- ਪ੍ਰਤੀਯੋਗਤਾ ਜਿਹੜੀ ਆ ਬਹੁਤ ਟਫ ਆ ਨਾ, ਤੇ ਪੂਰੀ ਦੱਬ ਕੇ ਮਿਹਨਤ ਕਰੇਗਾ ਤਾਂ ਉੱਥੋਂ ਵੀ ਤੇਰਾ ਜਿਹੜਾ ਮੁਕਾਮ ਆ ਹਾਸਲ ਕਰੇਗਾ।
ਹਾਂਜੀ ਹਾਂਜੀ ਹਾਂਜੀ।
ਤੇ ਸਾਨੂੰ ਇੱਕ ਗਾਣਾ ਹੋਰ ਸੁਣਾ ਦੇ ਜਿਹੜਾ ਤੈਨੂੰ ਵਧੀਆ ਲੱਗਦਾ, ਜਿਹੜਾ ਦਿਲ ਦੇ ਕਰੀਬ ਆ ਜਿਹੜਾ।
ਹਿੰਦੀ ਸੁਣਾ ਦੇ, ਹਿੰਦੀ। ਸਾ ਨੀ ਸਾ ਗਾ ਨੀ ਸਾ ਨੀ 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 ਦਾ ਦਾ ਨੀ ਸਾ ਗਾ ਮਾ ਗਾ ਮਾ ਗਾ ਸਾ, ਸਾ ਨੀ ਸਾ ਗਾ ਨੀ ਸਾ ਨੀ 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 ਦਾ ਨੀ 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 ਦਾ ਦਾ ਨੀ ਸਾ ਗਾ ਮਾ ਮਾ ਸਾ ਗਾ ਮਾ ਗਾ ਮਾ ਦਾ ਦਾ ਮਾ ਦਾ ਨੀ ਦਾ ਨੀ ਸਾ ਨੀ ਦਾ ਨੀ ਦਾ ਨੀ ਦਾ ਪਾ ਪ ਦਾ ਮਾ ਮਾ ਪ ਗਾ ਗਾ ਰੇ ਗਾ ਮਾ ਗਾ ਪਾ ਮਾ ਗਾ ਰੇ। हुस्ने जाना की तारीफ मुमकिन नहीं, हुस्ने जाना की तारीफ मुमकिन नहीं, आफरी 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 आफरी, तू भी देखे अगर तो कहे हम नशी। आफरी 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 आफरी, उसने जाना की तारीफ मुमकिन नहीं, उसने जाना की तारीफ मुमकिन नहीं। ऐसा देखा नहीं खूबसूरत कोई, जिस्म जैसे अजंता की मूरत कोई, जिस्म जैसे निगाहों पे जादू कोई, जिस्म नगमा कोई, जिस्म खुशबू कोई, जिस्म जैसे मचलती हुई रागनी, जिस्म जैसे महकती हुई चांदनी, जिस्म जैसे कि खिलता हुआ एक चमन, जिस्म जैसे कि सूरज की पहली किरण, जिस्म तरशा हुआ दिलकशो दिल नशी। संदली संदली मरमरी मरमरी, उसने जाना की तारीफ मुमकिन नहीं।
ਕੀ ਬਾਤ ਹੈ। ਅ, ਮਨਪ੍ਰੀਤ, ਕਈ ਵਾਰੀ ਅ, ਸਕੂਲ ਦੇ ਵਿੱਚ ਜਿੰਦੇ ਹੁੰਨੇ ਆਪਾਂ ਤੋਂ ਗਲਤੀਆਂ ਹੋ ਜਾਂਦੀਆਂ ਹਨਾ, ਤੇ ਜਦੋਂ ਤੇਰੇ ਤੋਂ ਕੋਈ ਗਲਤੀ ਹੋ ਜਾਂਦੀ ਹੈ ਸਕੂਲ ਦੇ ਵਿੱਚ, ਤੇ ਟੀਚਰ ਤਾਂ ਮੈਂ ਕਹਿੰਦਾ ਤੈਨੂੰ ਕੁੱਟਦੇ ਤਾਂ ਨਹੀਂ ਹੋਣੇ, ਤੇ ਉਦੋਂ ਕਹਿੰਦੇ ਹੋਣਗੇ ਤੂੰ ਗਾਣਾ ਹੀ ਸੁਣਾ ਦੇ, ਹਨਾ?
ਹਾਂਜੀ, ਛੋਟੀਆਂ ਛੋਟੀਆਂ ਗਲਤੀਆਂ ਹੋ ਜਾਂਦੀਆਂ ਸਾਰਿਆਂ ਤੋਂ ਹੀ, ਤਾਂ ਕਹਿੰਦੇ ਆ ਹੌਲੀ ਹੌਲੀ ਵਗ ਜਾ, ਗੀਤ ਸੁਣਾ ਕੇ ਕਲਾਸ 'ਚ ਵਗ ਜਾ।
ਹਾਂਜੀ। ਤੇ ਗਾਣਾ ਸੁਣ ਕੇ ਤੈਨੂੰ ਛੱਡ ਦਿੰਦੇ ਨੇ ਫਿਰ। ਇਹ ਤਾਂ ਵਧੀਆ ਮਿਊਜ਼ਿਕ ਦਾ ਫਿਰ ਡਬਲ ਤੂੰ ਫਾਇਦਾ ਲੈਣਾ, ਹਨਾ?
ਹਾਂਜੀ।
ਠੀਕ ਹੈ। ਤੇ ਅ, ਸਾਨੂੰ ਇੱਕ ਦੋ ਗਰਾਰੀਆਂ ਜੀਆਂ ਜਿਹੜੀਆਂ ਚੰਗੀ ਰਾਗ ਦੀ ਉਹ ਸੁਣਾ ਦਿਓ। ਕੱਲੀਆਂ ਗਰਾਰੀਆਂ, ਗਾਣਾ ਨਹੀਂ ਸੁਣਨਾ, ਤੇਰੀਆਂ ਗਰਾਰੀਆਂ ਹੀ ਅਸੀਂ ਸੁਣਨੀਆਂ, ਉਹ ਸੁਣਾ।
ਹੋ ਇਹ ਸਰਦੂਲ ਸਾਹਿਬ ਜੀ ਦੀ।
ਜੀ। ਮਨਪ੍ਰੀਤ, ਕਿਹੜੇ ਕਿਹੜੇ ਸਿੰਗਰ ਤੇਰੇ ਫੇਵਰੇਟ ਨੇ, ਕਿਹਨਾਂ ਦੇ ਗਾਣੇ ਤੂੰ ਜ਼ਿਆਦਾ ਸੁਣਦਾ?
ਪਹਿਲ ਤੇ ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ, ਇਦੋਂ ਜੀ ਸਰਦੂਲ ਸਿਕੰਦਰ ਜੀ ਸਾਹਿਬ ਜੀ, ਇਹਨਾਂ ਦੇ ਮੈਂ ਵੱਧ ਗੀਤ ਸੁਣਦਾ ਹਾਂ।
ਜੀ। ਜੀ, ਇਹਨਾਂ ਦਾ ਸਾਨੂੰ ਇੱਕ ਦੋ ਬੋਲ ਜ਼ਰੂਰ ਸੁਣਾ ਜਾਂਦੇ ਜਾਂਦੇ।
ਹੂੰ ਅੱਖੀਆਂ ਉਡੀਕਦੀਆਂ।
ਜੀ।
ਨੀ ਸਰੇ ਸਰੇ ਰੇ ਸਾ ਮਾ ਮਾ ਰੇ ਨੀ ਸਰੇ ਸਰੇ ਰੇ ਸਾ ਰੇ ਰੇ ਸਾ, ਨੀ ਸਰੇ ਸਰੇ ਰੇ ਸਾ ਮਾ ਮਾ ਰੇ ਨੀ ਸਰੇ ਸਰੇ ਰੇ ਸਾ ਰੇ ਰੇ ਸਾ, ਨੀ ਨੀ ਸਾ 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 ਪਾ ਪਾ ਨੀ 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 ਮਾ ਮਾ ਪਾ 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 ਮ ਰੇ ਮ ਰੇ ਸਾ, ਨੀ ਨੀ ਸਾ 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 ਪਾ ਪਾ ਨੀ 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 ਰੇ ਮ ਪਾ ਨੀ ਸਾ ਰੇ ਮ ਪਾ ਨੀ ਸਾ ਨੀ ਪਾ ਨੀ ਪਾ ਮ ਪਾ ਮ ਰੇ ਮ ਰੇ ਸਾ। ਰਾਵਾਂ ਤੱਕ ਤੱਕ ਥੱਕ ਗਈਆਂ ਮੈਂ, ਕੱਲਿਆਂ ਰਹਿ ਰਹਿ ਅੱਕ ਗਈਆਂ ਮੈਂ, ਕੱਲਿਆਂ ਰਹਿ ਰਹਿ ਅੱਕ ਗਈਆਂ ਮੈਂ। ਇੱਕ ਇੱਕ ਪਲ ਦਿਲ ਗਿਣ ਕੇ ਗੁਜ਼ਾਰਦਾ, ਆਜਾ ਪਰਦੇਸੀਆ, ਆਜਾ ਪਰਦੇਸੀਆ, ਵਾਸਤਾ ਈ ਪਿਆਰ ਦਾ, ਆਜਾ ਤੈਨੂੰ ਅੱਖੀਆਂ ਉਡੀਕਦੀਆਂ, ਢੋਲਣਾ ਤੈਨੂੰ ਅੱਖੀਆਂ ਉਡੀਕਦੀਆਂ, ਆਜਾ ਤੈਨੂੰ ਅੱਖੀਆਂ ਉਡੀਕਦੀਆਂ।
ਬਹੁਤ ਸੋਹਣਾ। ਮਨਪ੍ਰੀਤ, ਅੱਜ ਕੱਲ ਦੇ ਜਿਹੜੇ ਨਿੱਕੇ ਬੱਚੇ ਨੇ, ਤੇਰੇ ਨਾਲ ਦੇ ਬੱਚੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੇਗਾ ਤੂੰ?
ਆਪਦੇ ਮੰਮੀ ਡੈਡੀ ਦਾ ਕਹਿਣਾ ਮੰਨੋ ਪਹਿਲਾਂ ਤਾਂ ਜੀ, ਆ ਗੇਮਾਂ ਤੋਂ ਦੂਰ ਰਹੋ ਅਤੇ ਆਪਦਾ ਨਾਂ ਚਮਕਾਓ, ਮਿਹਨਤ ਕਰੋ, ਫੇਰ ਹੀ ਇੱਥੋਂ ਤੱਕ ਪਹੁੰਚੋਗੇ। ਤੇ ਆ ਫ੍ਰੀ ਫਾਇਰ, ਪਬਜੀ ਮੋਬਾਈਲਾਂ ਨਾ ਖੇਡਿਆ ਕਰੋ ਤੇ ਮੈਂ ਇਹੀ ਕਹਿਣਾ ਜੀ, ਮੋਬਾਈਲਾਂ ਤੋਂ ਦੂਰ ਰਹੋ ਤੇ ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ। ਚੈਨਲ ਤੇ ਸਾਨੂੰ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਤੁਹਾਡਾ ਵੀ ਧੰਨਵਾਦ, ਇੱਥੋਂ ਤੱਕ ਆਏ ਹੋ ਤੁਸੀਂ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਹੜੇ ਦੇਖ ਰਹੇ ਆ ਜੀ, ਧੰਨਵਾਦ ਸਾਰਿਆਂ ਦਾ ਜੀ।
ਜੀ। ਜੀ।
ਜੋ ਵੀ ਦਰਸ਼ਕ ਸਾਡੀ ਵੀਡੀਓ ਨੂੰ ਦੇਖ ਰਹੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਦੱਬ ਕੇ ਕਮੈਂਟ ਕਰਿਓ ਤੇ ਸੰਦਲੀ ਸੁਪਨੇ ਚੈਨਲ ਨੂੰ ਫੋਲੋ ਕਰੋ ਜੀ। ਧੰਨਵਾਦ ਸਾਰਿਆਂ ਦਾ।